ਮਾਸਟਰ ਸਾਹਿਬ, ਇਹ ਸਾਡਾ ਬੰਦਾ ਤਾਂ ਨਹੀਂ? ਤੂੰ ਸਾਡਾ ਬੰਦਾ ਤਾਂ ਨਹੀਂ? ਤੂੰ ਇੱਕ ਤੈਨੂੰ ਪਰਚੀ ਹੁਣੇ ਮਿਲੀ, ਤੈਨੂੰ ਪਰਚੀ ਹੁਣੇ ਮਿਲੀ। ਆਪਾਂ ਪਰਚੀ ਦੇ ਪੈਸੇ ਤੇ ਨਹੀਂ ਕੋਈ ਦਿੱਤੇ, ਪਰਚੀ ਫ੍ਰੀ ਮਿਲੀ ਹੈ ਨਾ। ਕਿਹਾ ਕੋਈ ਪੈਸਾ ਨਹੀਂ ਦਿੱਤਾ? ਜੇ ਕੋਈ ਪੈਸਾ ਲਿਆ ਤੇ ਗੱਲ ਕਰ। ਸਾਡੇ ਕਿਸੇ ਮੈਂਬਰ ਨੇ ਪੈਸਾ ਲਿਆ? ਤੂੰ ਕਿਸੇ ਮੈਂਬਰ ਨੂੰ ਜਾਣਨਾ? ਤੂੰ ਆਮ ਬੰਦਾ, ਆਪਣਾ ਆਧਾਰ ਕਾਰਡ ਲੈ ਤੇ ਜਾ।
ਨਮਸਕਾਰ ਜੀ, STAR DAILY PUNJAB NEWS CHANNEL ਤੇ ਆਪ ਜੀ ਦਾ ਸਵਾਗਤ ਕਰਦਾ ਜੀ। ਜਿਸ ਤਰ੍ਹਾਂ ਕਿ ਬਟਾਲਾ ਸ਼ਹਿਰ ਦੀਆਂ ਹਰ ਖਬਰਾਂ ਲੈ ਕੇ ਤੁਹਾਡੇ ਸਾਹਮਣੇ ਨਵ ਤੇ ਨਵੀਂ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਹਾਂ। ਅੱਜ ਐਸੀ ਅਪਡੇਟ ਲੈ ਕੇ ਪਹੁੰਚੇ ਹਾਂ, ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕੈਮਰੇ ਦੇ ਵਿੱਚ। ਅੱਜ ਤੁਹਾਨੂੰ ਦਿਖਾਵਾਂਗੇ ਐਸੀ ਚੀਜ਼। ਬਟਾਲਾ ਦੇ ਵਿੱਚ ਇੱਕ ਨਿਊ ਵੈਲਫੇਅਰ ਸੁਸਾਇਟੀ ਵੱਲੋਂ ਇੱਕ ਜਾਗਰਣ ਕਰਵਾਇਆ ਜਾਂਦਾ ਹਰ ਸਾਲ। ਇਸ ਸਾਲ ਵੀ ਜਿਹੜਾ ਨਿਊ ਵੈਲਫੇਅਰ ਸੁਸਾਇਟੀ ਤੁਹਾਨੂੰ ਦੱਸਦੀ ਹੈ, ਬਟਾਲਾ ਸ਼ਹਿਰ ਦੇ ਡੇਰਾ ਰੋਡ ਸਥਿਤ ਸਟੇਟ ਬੈਂਕ ਦੇ ਨੇੜੇ ਇੱਕ ਜਾਗਰਣ ਕਰਵਾਇਆ ਜਾਂਦਾ। ਉਹਦੇ ਵਿੱਚ ਹਰ ਸਾਲ ਕੋਈ ਨਾ ਕੋਈ ਭਗਤ ਨੂੰ ਉਪਹਾਰ ਜ਼ਰੂਰ ਦਿੱਤਾ ਜਾਂਦਾ, ਇੱਕ ਪਰਚੀ ਕੱਢੀ ਜਾਂਦੀ ਹੈ ਜਿਸ ਵਿੱਚ ਉਪਹਾਰ ਦੇ ਲਈ ਉਪਹਾਰ ਵੰਡੇ ਜਾਂਦੇ ਆ। ਅੱਜ ਉਹੀ ਇੱਕ ਘਰੇ ਪਹੁੰਚੇ ਹਾਂ, ਤੁਹਾਨੂੰ ਪਹਿਲਾਂ ਲਾਈਵ ਤਸਵੀਰਾਂ ਦਿਖਾ ਦਿੰਦੇ ਹਾਂ। ਇਸ ਘਰ ਦੀਆਂ ਲਾਈਵ ਤਸਵੀਰਾਂ ਦੇਖ ਲਓ ਤੁਸੀਂ, ਜਿਸ ਘਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਗਰੀਬੀ ਦੇ ਮਾਹੌਲ ਦੇ ਅਗਲੇ ਰਹਿੰਦੇ ਹਨ। ਉਹਨਾਂ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਵੀ ਜ਼ਰੂਰ ਕਰਦੇ ਹਾਂ। ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ। ਸਭ ਤੋਂ ਪਹਿਲਾਂ ਘਰ ਪਰਿਵਾਰ ਦੀਆਂ ਤਸਵੀਰਾਂ ਵੇਖ ਲਓ, ਜਿਸ ਘਰ ਦੇ ਵਿੱਚ ਪਹੁੰਚੇ। ਇਸ ਘਰ ਦੇ ਵਿੱਚ ਗਰੀਬੀ ਰੇਖਾ ਨੂੰ ਲੈ ਕੇ ਗੱਲਬਾਤ ਵੀ ਜ਼ਰੂਰ ਕਰਾਂਗੇ। ਇੱਕ ਸਕੂਟਰੀ ਦੀਆਂ ਪਹਿਲਾਂ ਤਸਵੀਰਾਂ ਦਿਖਾ ਦੇਣਾ ਤੁਹਾਨੂੰ, ਕੈਮਰੇ ਦੀ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਹੜੀ New Durga Welfare Club register Batala Dera Road ਤੇ ਸਥਿਤ ਜਿਹੜਾ ਇਹ ਜਾਗਰਣ ਹਰ ਸਾਲ ਦੀ ਤਰ੍ਹਾਂ 16ਵਾਂ ਵਾਰਸ਼ਿਕ ਜਾਗਰਣ ਕਰਵਾਇਆ ਗਿਆ ਸੀ ਤੇ ਹਰ ਸਾਲ ਕੋਈ ਨਾ ਕੋਈ ਭਗਤ ਨੂੰ ਇਹ ਉਪਹਾਰ ਦੇ ਕੇ ਉੱਥੋਂ ਭੇਜਦੇ ਹਨ। ਉਪਹਾਰ ਕਾਹਦੇ ਵਾਸਤੇ ਦਿੱਤਾ ਜਾਂਦਾ ਹੈ? ਇੱਕ ਮਹਾਮਾਈ ਦਾ ਪ੍ਰਸ਼ਾਦ ਹੁੰਦਾ, ਜਿਸ ਨੂੰ ਆਖਿਆ ਜਾਂਦਾ ਕਿ ਇੱਕ ਮਹਾਮਾਈ ਦੇ ਰੂਪ ਵਿੱਚ ਪ੍ਰਸ਼ਾਦ ਦਿੱਤਾ ਜਾਂਦਾ ਕਿ ਭਗਤ ਜਨ ਸਾਡੇ ਜਾਗਰਣ ਨੂੰ ਯਾਦ ਰੱਖਣ ਕਿ ਇੱਕ ਆਪਾਂ ਉਪਹਾਰ ਦਿੱਤਾ ਕਿ ਬਟਾਲੇ ਸ਼ਹਿਰ 'ਚ ਜੋ ਜੋ ਇਹ ਬਟਾਲੇ ਸ਼ਹਿਰ 'ਚ ਸਕੂਟਰੀ ਫਿਰੇਗੀ, ਲੋਕਾਂ ਦੀ ਅੱਖਾਂ ਚੜ੍ਹੇਗੀ ਕਿ ਜਾਗਰਣ ਇੱਕ ਗਿਫਟ ਦਿੱਤਾ ਹੈ ਤੇ ਇੱਕ ਪ੍ਰਸ਼ਾਦ ਤੌਰ ਤੇ। ਫਿਰ ਗੱਲ ਦੱਸਦੀ ਹੈ ਕਿ ਗਰੀਬ ਅਮੀਰੀ ਦੀ ਗੱਲ ਆ ਜਾਂਦੀ ਹੈ। ਗਰੀਬੀ ਅਮੀਰੀ ਮਹਾਮਾਈ ਦੇ ਦਰਬਾਰ ਤੇ ਕੋਈ ਨਹੀਂ ਵੇਖੀ ਜਾਂਦੀ, ਪਰ ਲੋਕਾਂ ਨੇ ਦੋ ਨਿਸ਼ਾਨੇ ਬਣਾਏ ਨੇ, ਗਰੀਬੀ ਅਮੀਰੀ। ਪਰ ਇਹ ਗਰੀਬੀ ਵੇਖ ਕੇ ਨਹੀਂ ਦਿੱਤੀ ਗਈ। ਉੱਥੇ ਇੱਕ ਟੋਕਨ ਤੇ ਪਰਚੀ ਕੱਢੀ ਜਾਂਦੀ ਹੈ, ਜੇ ਉਹ ਸ਼ਾਹੂਕਾਰ ਦੀ ਨਿਕਲ ਜਾਂਦੀ ਹੈ ਉਹਨੂੰ ਦਿੱਤੀ ਜਾਂਦੀ ਹੈ। ਪਰ ਇਸ ਵਾਰ ਜਿਹੜਾ ਗਿਫਟ ਨਿਕਲ ਚੁੱਕਿਆ ਹੈ, ਉਹ ਸ਼ਖਸ ਨਾਲ ਵੀ ਤੁਹਾਨੂੰ ਮਿਲਾ ਦਿੰਦੇ ਹਾਂ। ਸ਼ਖਸ ਦੇ ਤੁਸੀਂ ਲਾਈਵ ਤਸਵੀਰਾਂ ਦੇਖ ਲਓ ਪਹਿਲਾਂ। ਅਸੀਂ ਅੱਗੇ ਵੀ ਸੋਸ਼ਲ ਮੀਡੀਆ ਤੇ ਇਸ ਨੂੰ ਵਾਇਰਲ ਕਰ ਚੁੱਕੇ ਹਾਂ। ਪਹਿਲਾਂ ਤਸਵੀਰਾਂ ਵੇਖ ਲਓ ਕਿ ਇਸ ਬੱਚੇ ਨੂੰ ਇਸ ਮਹਾਮਾਈ ਦੇ ਦਰਬਾਰ ਤੇ ਤੋਂ ਪ੍ਰਸ਼ਾਦ ਮਿਲਿਆ। ਜਿਸ ਸਕੂਟਰੀ ਤੁਸੀਂ ਵੇਖ ਰਹੇ ਹੋ, ਇਸ ਦੀ ਕੀਮਤ ਲਮਸਮ ਕੋਈ 50,000 ਦੇ ਕਰੀਬ ਇਸ ਦੀ ਕੀਮਤ ਹੈ ਸਕੂਟਰੀ ਦੀ। ਕੋਈ ਪੈਸਾ ਨਹੀਂ ਲਿਆ ਜਾਂਦਾ ਕਲੱਬ ਵੱਲੋਂ, ਫ੍ਰੀ ਉਪਹਾਰ ਦਿੱਤਾ ਜਾਂਦਾ। ਹੁਣ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਇਹਦਾ ਨਾਂ ਜਾਣ ਲੈਂਦੇ ਹਾਂ। ਸਭ ਤੋਂ ਪਹਿਲਾਂ ਇਹਦਾ ਨਾਮ ਕੀ ਹੈ? ਕੀ ਨਾਮ ਭਾਈ ਸਾਹਿਬ ਆਪਣਾ?
ਗੁਲਸ਼ਨ।
ਗੁਲਸ਼ਨ ਦੀ ਸਕੂਟਰੀ ਕਿੱਥੋਂ ਮਿਲੀ ਆਪਾਂ ਨੂੰ?
ਇਹ ਜਗਰਾਤੇ ਤੋਂ ਮਿਲੀ ਹੈ।
ਥੋੜਾ ਜਿਹਾ ਕੈਮਰੇ ਵੱਲ ਵੇਖਿਓ।
ਜਗਰਾਤੇ ਤੋਂ ਮਿਲੀ ਹੈ।
ਕਿਹੜੇ ਜਗਰਾਤੇ ਤੋਂ ਮਿਲੀ?
ਆਪਣਾ ਡੇਰਾ ਰੋਡ ਤੇ ਜਿਹੜਾ ਪੁਲ ਥੱਲੇ ਜਗਰਾਤਾ ਹੁੰਦਾ ਹੈ, ਉਹਨਾਂ ਦੇ ਜਗਰਾਤੇ ਤੋਂ ਮਿਲੀ ਹੈ।
ਇਸ ਪਹਿਲਾਂ ਦੱਸ ਦਿਓ, ਸਕੂਟਰੀ ਲੈਣ ਲੱਗੇ ਕੋਈ ਪੈਸਾ ਦਿੱਤਾ ਸੀ ਇਹਨਾਂ ਨੂੰ?
ਨਾ ਨਾ, ਮੈਂ ਤੇ ਗਿਆ ਸੀ ਤੇ ਉੱਥੇ ਭਵਨ 'ਚ ਜਾ ਕੇ ਦਰਬਾਰ ਤੇ ਮੈਂ ਬੈਠਾ ਹਾਂ।
ਹੂੰ ਜੀ,
ਮੈਨੂੰ ਦੋ ਟਿਕਟਾਂ ਉਹਨਾਂ ਨੇ ਫੜਾਈਆਂ ਪਹਿਲਾਂ ਤੇ ਇੱਕ ਮੈਂ ਆਪਣੀ ਮੰਮੀ ਕੋਲ ਲਈ ਤੇ ਮੈਂ ਨੰਬਰ ਆਪਣਾ ਇਹ ਲਿਖਤਾ ਇੱਕ 'ਤੇ, ਉਹ ਮੈਂ ਲਿਖ ਕੇ ਤੇ ਜੇਬ 'ਚ ਰੱਖ ਲਈ।
ਅੱਛਾ ਜੀ, ਠੀਕ ਹੈ। ਹੂੰ ਰਾਤ ਜਗਰਾਤੇ ਤੇ ਕਿੰਨੇ ਵਜੇ ਗਏ ਸੀ?
ਮੈਂ 11 ਕੁ ਵਜੇ ਗਿਆ ਜੀ ਤੇ 5:30, 4:30 ਵਜੇ ਨਾਲ ਮੈਨੂੰ ਇਹ, 3:30 ਵਜੇ ਨਾਲ ਮੈਨੂੰ ਇਹ ਮਿਲੀ।
ਅੱਛਾ ਜੀ, ਉੱਥੇ ਪਤਾ ਲੱਗਣਾ ਸੀ ਸਕੂਟਰੀ ਨਿਕਲਣੀ ਹੈ?
ਨਾ ਨਾ, ਮੈਨੂੰ ਇਹ ਵੀ ਨਹੀਂ ਪਤਾ ਸੀ ਮੈਨੂੰ।
ਨਹੀਂ ਨਹੀਂ, ਇਹ ਪਤਾ ਸੀ ਉੱਥੇ ਸਕੂਟਰੀ ਕੱਢਣੀ ਹੈ ਜਗਰਾਤੇ ਵਾਲਿਆਂ ਨੇ?
ਇਹ ਸਾਨੂੰ ਪਤਾ ਹੀ ਨਹੀਂ, ਤੇ ਜਗਰਾਤੇ ਦਾ ਵੀ ਨਹੀਂ ਪਤਾ ਤੇ
ਨਾ ਇਹ ਤੇ ਇਹ ਸਕੂਟਰੀ ਮਹਾਰਾਜ ਸਾਹਮਣੇ ਲੱਗੀ, ਮੈਨੂੰ ਤਾਂ ਵੀ ਨਹੀਂ ਪਹਿਲਾਂ ਪਤਾ ਲੱਗਾ ਕਿ ਸਕੂਟਰੀ ਲੱਗੀ ਹੈ ਦਾਅ 'ਤੇ ਕਿ ਨਹੀਂ ਲੱਗੀ ਦੀ।
ਤੇ ਪਰਚੀ ਮਿਲੀ ਕਿੱਥੋਂ ਸਕੂਟਰੀ ਦੀ?
ਮੈਂ ਉੱਥੇ ਬੈਠਾ ਤੇ ਪੰਡਾਲ 'ਚ ਬੈਠਾ ਭੇਟਾ ਸੁਣਿਆ ਹਾਂ।
ਪੰਡਾਲ 'ਚ ਹੀ।
ਅੱਛਾ ਜੀ।
ਅਤੇ ਮੈਨੂੰ ਉਹ ਮੁੰਡਾ ਆਇਆ ਜੇ ਅਤੇ ਉਹਨਾਂ ਨੇ ਮੈਨੂੰ ਦੋ ਪਰਚੀਆਂ ਦੇ ਦਿੱਤੀਆਂ।
ਤੁਹਾਨੂੰ ਪਤਾ ਉਹ ਰੂਪ ਵਿੱਚ ਮੁੰਡਾ ਕਿਹੜੇ ਰੂਪ ਚ ਆਇਆ ਸੀ ਉੱਥੇ?
ਉਹ ਮੁੰਡਾ ਪਤਾ ਨਹੀਂ ਕਿਹੜੇ ਰੂਪ 'ਚ ਆਇਆ ਸੀ, ਉਹ ਮਹਾਂ ਹੀ ਰੂਪ ਹੀ, ਪਰ ਉਹਨਾਂ ਨੇ ਮੈਨੂੰ ਪਰਚੀ ਦੇ ਦਿੱਤੀ।
ਮਹਾਰਾਣੀ ਮਹਾਰਾਣੀ ਉਹ ਹੀ ਆਈ ਆ।
ਫਿਰ ਇਸ ਸਕੂਟਰੀ ਨੂੰ ਕੀ ਮੰਨਦੇ ਹੋ?
ਇਹ ਮਹਾਂਮਾਈ ਦਾ ਪ੍ਰਸ਼ਾਦ ਮੰਨਦੇ ਅਸੀਂ ਕਿ ਉਹਨੇ ਸਾਨੂੰ ਦਿੱਤੀ ਆ ਕਿ ਸਾਡੀ ਫਰਿਆਦ ਸੁਣ।
ਇਹ ਮਾਤਾ ਦਾ ਪ੍ਰਸ਼ਾਦ।
ਅੱਛਾ, ਆਹ ਵੀ ਦੱਸ ਦਿਓ ਦਰਸ਼ਕਾਂ ਨੂੰ, ਕੰਮ ਕੀ ਕਰਦੇ ਹੋ?
ਰੇੜੀ ਲਾਉਂਦਾ।
ਕੰਮ ਮੈਂ ਰੇਹੜੀ ਲਾਉਂਦਾ ਜੇ ਸਬਜ਼ੀ ਦੀ।
ਅੱਗੇ ਅੱਗੇ ਘਰੇ ਸਾਈਕਲ ਹੈਗਾ?
ਸਾਈਕਲ ਹੈਗਾ ਸੀ, ਸਾਈਕਲ ਅੱਗੇ ਗਵਾਚ ਗਿਆ,
ਨਹੀਂ ਹੈਗਾ। ਸਾਈਕਲ ਹੈਗਾ ਸੀ ਪਹਿਲਾਂ, ਚੁੱਕਿਆ
ਉਹ ਵੀ ਗਵਾਚ ਗਿਆ।
ਚੁੱਕਿਆ ਗਿਆ।
ਗਿਆ ਹੈ।
ਹੁਣ ਮਹਾਮਾਈ ਨੇ ਪਤਾ ਕੀ ਦੇਤਾ?
ਹਾਂ, ਹੁਣ ਸਕੂਟਰੀ ਦੇ ਦਿੱਤੀ ਮਹਾਂਮਾਈ।
ਹਾਂਜੀ।
ਮੋਟਰ ਲਾ ਕੇ ਨਾਲ ਦੇ ਛੱਡੀ ਏ। ਸਾਈਕਲ ਵੀ ਹੈਗਾ, ਤੈਨੂੰ ਮੋਟਰ ਲਾ ਕੇ ਨਾਲ ਗੱਡੀ ਦੇ ਛੱਡੀ ਇੱਕ
ਹਾਂ,
ਹਾਂ,
ਹਿਸਾਬ ਦੀ।
ਸਾਈਕਲ ਹੈਗਾ ਸੀ ਤੇ ਚੁੱਕ ਲਿਆ ਕਿਸੇ ਨੇ।
ਮਹਾਂਮਾਈ ਨੇ ਦਿੱਤੀ ਆ ਜੀ, ਫਰੀ ਦਿੱਤੀ ਆ, ਕੋਈ ਪੈਸਾ ਨਹੀਂ ਲੱਗਾ, ਕੋਈ ਉਹਨਾਂ ਨੇ ਪੈਸਾ ਨਹੀਂ ਲਿਆ ਜੇ। ਇਹ ਮਹਾਂਮਾਈ ਵੱਲੋਂ ਸਾਨੂੰ ਉਹਨਾਂ ਦੀ।
ਮਨ ਦੇ ਵਿੱਚ ਲਾਲਚ ਤੇ ਨਹੀਂ ਆ ਜਾਊਗਾ ਕਿਤੇ ਇਹਨੂੰ ਵੇਚ ਕੇ ਪੈਸੇ ਲੈ ਲਈਏ?
ਨਾ ਨਾ, ਪੈਸੇ ਦਾ ਮੈਨੂੰ ਕੋਈ ਲਾਲਚ ਨਹੀਂ ਹੈਗਾ।
ਮਹਾਰਾਣੀ ਦਾ ਸਾਨੂੰ ਤਾਂ ਖੁਸ਼ੀ ਇੰਨੀ ਆ ਲਾਲਚ ਕਾਹਦਾ।
ਪੈਸੇ ਨਾਲ ਮੈਂ ਪਿਆਰ ਵੈਸੇ ਨਹੀਂ ਜੇ ਕਰਦਾ। ਇਹ ਤਾਂ ਮਹਾਂਮਾਈ ਨੇ
ਨਹੀਂ, ਲੋਕਾਂ ਨੇ ਸੋਚਿਆ ਹੋਣਾ ਮੁੰਡਾ ਰੇਹੜੀ ਲਾਉਂਦਾ, ਉਹਨੂੰ ਪੈਸੇ ਦੇ ਕੇ ਤੇ ਚੀਜ਼ ਖੋਹ ਲਈਏ।
ਹਾਂ, ਇਹੋ ਹੀ
ਬੰਦੇ ਕਈ ਕਹਿੰਦੇ ਕਿ ਸਾਡੇ ਕੋਲ 30,000 ਲੈ ਲੈ, 40,000 ਲੈ ਲੈ, ਮੈਨੂੰ ਸਕੂਟਰੀ ਦੇ ਦੇ। ਮੈਂ ਕਿਹਾ ਨਹੀਂ, ਅਸੀਂ ਤਾਂ ਤਾਂ ਲਈ। ਇੱਕ ਮੇਰੀ ਮਾਤਾ ਕਰਕੇ ਮਾਤਾ ਨੂੰ ਉਹਨੇ ਮਹਾਂਮਾਈ ਨੇ ਹੀ ਦਿੱਤੀ ਹੈ ਸਕੂਟਰੀ ਅਤੇ ਉਹਨਾਂ ਦੀ ਸੇਵਾ 'ਚ ਹੀ ਹੈ। ਹੁਣ ਮਾਤਾ ਮੰਮੀ ਮੇਰੀ ਕਹਿਣਗੇ ਕਿਤੇ ਜਾਣਾ ਤਾਂ ਅਸੀਂ ਕੱਢਣੀ ਫੇਰ ਆ, ਅਤੇ ਜੇ ਕਹਿਣਗੇ।
ਖੁਸ਼ੀ ਕਿੰਨੀ ਕੁ ਆ?
ਬਹੁਤ ਜ਼ਿਆਦਾ।
ਖੁਸ਼ੀ ਮੈਨੂੰ ਬੜੀ ਹੈ, ਬਹੁਤ ਜ਼ਿਆਦਾ ਖੁਸ਼ੀ ਜੇ ਕਿ ਮਹਾਂਮਾਈ ਨੇ ਏਡੀ ਵੱਡੀ ਚੀਜ਼ ਸਾਨੂੰ ਦਿੱਤੀ ਹੈ। ਤਾਂ ਇਹ ਮਹਾਂਮਾਈ ਦੇ ਕਰਮ ਦੇ ਨਾਲ, ਸਾਡੇ ਕਰਮ ਦੇ ਨਾਲ, ਉਹਨਾਂ ਦੇ ਆਸ਼ੀਰਵਾਦ ਦੇ ਨਾਲ ਹੀ ਸਾਨੂੰ ਮਿਲੀ ਹੈ ਫਲ।
ਕੱਲ੍ਹ ਨੂੰ ਕੋਈ ਘਰ ਆ ਜਾਂਦਾ, ਉਹ ਕਹਿੰਦਾ ਭਾਈ ਸਾਹਿਬ ਸਕੂਟਰੀ ਵੇਚ ਦਿਓ, ਪੈਸੇ ਲੈ ਲਓ ਸਾਡੇ ਕੋਲ।
ਹਾਂਜੀ। ਹਾਂਜੀ। ਹਾਂਜੀ।
ਪਹਿਲਾਂ ਇੱਕ ਗੱਲ ਦੱਸ ਦਈਏ, ਇਹ ਜਿਹੜੀ ਸਕੂਟਰੀ ਆ ਤੁਹਾਨੂੰ ਮਿਲਿਆ ਪ੍ਰਸ਼ਾਦ।
ਇਹ ਨਹੀਂ ਹੈਗਾ।
ਜਦੋਂ ਅਸੀਂ ਮੰਦਿਰ ਜਾਂਦੇ ਆ ਨਾ,
ਹਾਂਜੀ।
ਹਾਂਜੀ, ਠੀਕ।
ਇੱਕ ਪ੍ਰਸ਼ਾਦ ਮਿਲਦਾ, ਇੱਕ ਪੈਸੇ ਦੇ ਕੇ ਨਾ ਪੰਡਤ ਪ੍ਰਸ਼ਾਦ ਦਿੰਦਾ ਨਾ,
ਹਾਂਜੀ। ਹਾਂਜੀ।
ਹਾਂਜੀ ਹਾਂਜੀ।
ਬਿਲਕੁਲ।
ਇਹ ਤੁਹਾਨੂੰ ਪਰਚੀ ਦੇ ਕੇ ਪ੍ਰਸ਼ਾਦ ਦਿੱਤਾ ਕਲੱਬ ਨੇ ਕਿ ਇਹਨੂੰ
ਹਾਂਜੀ।
ਹਾਂਜੀ, ਸਹੀ ਗੱਲ ਹੈ।
ਜਾਓ ਆਪਣੇ ਘਰੇ ਜਾ ਕੇ ਰੱਖੋ, ਚਲਾਵੋ, ਮਜ਼ੇ ਲਵੋ, ਝੂਟੇ ਲਵੋ।
ਹਾਂਜੀ। ਹਾਂਜੀ।
ਸਹੀ ਗੱਲ।
ਜੇ ਤੁਸੀਂ ਇਹਨੂੰ ਕੱਲ੍ਹ ਨੂੰ ਵੇਚਦੇ ਹੋ,
ਹਾਂਜੀ।
ਹਾਂਜੀ।
ਕਲੱਬ ਜਿਹੜੀ ਨਿਊ ਦੁਰਗਾ ਵੈਲਫੇਅਰ ਕਲੱਬ ਤੁਹਾਡੇ ਤੇ ਸਿੱਧੇ ਦਾ ਸਿੱਧਾ ਕਾਰਵਾਈ ਕਰਾਏਗੀ।
ਠੀਕ।
ਠੀਕ ਹੈ ਜੀ।
ਹਾਂਜੀ, ਇਹ ਤੇ ਗੱਲ ਹੈਗੀ। ਹਾਂਜੀ।
ਜੇ ਕੋਈ ਖੋਹਣ ਆਉਂਦਾ, ਤੁਸੀਂ ਕਲੱਬ ਦੇ ਨਾਲ ਜਾ ਕੇ ਉਹਨਾਂ ਨੂੰ ਮਿਲੋ, ਉਹਨਾਂ ਨੂੰ ਦੱਸੋ ਕਿ ਸਾਨੂੰ ਲੋਕੀ ਤੰਗ ਕਰਦੇ ਆ, ਸਾਨੂੰ ਪੈਸੇ ਲੈ ਲਓ ਤੇ ਚੀਜ਼ ਦੇ ਦਿਓ।
ਹਾਂਜੀ। ਹਾਂਜੀ।
ਠੀਕ।
ਅਗਰ ਤੁਹਾਨੂੰ ਕੱਲ੍ਹ ਨੂੰ ਇਸ ਚੀਜ਼ ਦੇ ਪੈਸੇ ਦੀ ਲੋੜ ਪੈਂਦੀ ਹੈ,
ਹਾਂਜੀ। ਹਾਂਜੀ।
ਹਾਂਜੀ।
ਇਹ ਕਲੱਬ ਨੂੰ ਜਾ ਕੇ ਵਾਪਸ ਕਰ ਦਿਓ ਕਿ
ਠੀਕ।
ਹਾਂਜੀ, ਠੀਕ ਹੈ।
ਭਾਈ ਸਾਹਿਬ ਆਪਾਂ ਹੁਣ ਸਮੇਟ ਨਹੀਂ ਸਕਦੇ, ਸਾਨੂੰ ਲੋਕੀ ਤੰਗ ਕਰਦੇ ਆ,
ਹਾਂਜੀ। ਹਾਂਜੀ।
ਹਾਂਜੀ।
ਆਪਣੀ ਚੀਜ਼ ਆਪਣੀ ਮਹਾਂਮਾਈ ਦੀ ਭੇਟ 'ਚ ਰੱਖ ਲਓ।
ਠੀਕ।
ਹਾਂਜੀ, ਇਹ ਤੇ ਗੱਲ ਹੈਗੀ।
ਠੀਕ ਹੈ ਜੀ।
ਠੀਕ।
ਹਾਂਜੀ।
ਬਾਹਰ ਕਿਸੇ ਨੂੰ ਇਹ ਹਾਂ,
ਅਸੀਂ ਨਾਲ ਇਹਨੂੰ ਭਾਜੀ ਵੇਚਣਾ ਹੀ ਨਹੀਂ ਹੈਗਾ। ਅਸੀਂ ਉਹਨਾਂ ਨੂੰ ਦਿੱਤੀ ਆ, ਅਸੀਂ ਇੱਕ।
ਕਿਉਂਕਿ ਸੋਸ਼ਲ ਮੀਡੀਆ ਤੇ ਕੀ ਆਪਾਂ ਸੁਣਿਆ ਸੀ, ਬਾਹਰ ਰੌਲਾ ਪੈ ਗਿਆ ਕਿ ਮੁੰਡੇ ਨੇ ਗਹਿਣੇ ਪਾਤੀ ਸਕੂਟਰੀ।
ਹਾਂਜੀ। ਮੈਂ ਤਾਂ ਆਪ ਹੈਰਾਨ ਰਹਿ ਗਿਆ, ਮੇਰੀ ਲੋਕਾਂ ਨੇ ਇੱਦਾਂ ਨਜਾਇਜ਼ ਸਗੋਂ ਮਸ਼ਹੂਰੀ ਕੀਤੀ ਆ ਕਿ ਆਹ ਮੁੰਡੇ ਨੇ ਸਕੂਟਰੀ ਵੇਚ ਦੇਣੀ ਆ, ਪਰ ਮੈਨੂੰ ਕੋਈ ਲਾਲਚ ਨਹੀਂ, ਕੋਈ ਉਹੋ ਜਿਹੀ ਗੱਲ ਨਹੀਂ, ਪੈਸੇ ਦੀ ਨਹੀਂ ਕਮੀ ਹੈਗੀ।
ਨਹੀਂ ਨਹੀਂ, ਉਹ ਤੇ ਲੋਕਾਂ ਨੇ ਗਵਾਹੀ ਲਾਤੀ ਝੂਠੀ, ਤੇ ਮੈਨੂੰ ਤਾਂ ਵੇਖ ਕੇ ਬੜਾ ਹੋਇਆ ਕੱਲ ਤੇ। ਜਿਹੜਾ ਤੁਹਾਨੂੰ ਦੱਸਣੀ ਫਿਰ ਬੀਪੀ ਦਾ ਰਾਤ ਦਾ ਟੈਨਸ਼ਨ ਨਾਲ ਮੈਨੂੰ ਬੁਖਾਰ ਚੜ ਗਿਆ ਰਾਤ ਦਾ।
ਪੈਸੇ ਮੈਂ ਆਪ ਕੰਮ ਕਰਦਾ, ਮੇਰੇ ਕੋਲ ਪੈਸੇ ਹਰ ਟਾਈਮ ਖਾਣ ਪੀਣ ਜੋਗੇ, ਆਪਣੇ ਕਮਾਉਣ ਜੋਗੇ ਹੁੰਦੇ ਨੇ। ਇਹ ਸਿਰਫ ਇੱਕ ਗਿਫਟ ਮਹਾਂਮਾਈ ਨੇ ਇਹ ਕਲੱਬ ਵੱਲੋਂ ਦਿੱਤਾ ਹੈ ਮੈਨੂੰ।
ਇਹਨੂੰ ਫਿਰ ਗਿਫਟ ਹੀ ਬਣ ਕੇ ਤੇ ਆਪਣੇ ਕੋਲ ਰੱਖਣਾ।
ਹਾਂਜੀ।
ਹਾਂਜੀ, ਸਹੀ ਗੱਲ।
ਠੀਕ ਹੈ ਜੀ।
ਬਟਾਲਾ ਸ਼ਹਿਰ ਦੇ ਵਿੱਚ ਇਹਨੂੰ ਇਸ ਤਰ੍ਹਾਂ ਘੁਮਾਉਣਾ, ਲੋਕਾਂ ਨੂੰ ਪਤਾ ਲੱਗੇ ਕਿ ਤੈਨੂੰ ਪ੍ਰਸ਼ਾਦ ਮਿਲਿਆ।
ਠੀਕ ਹੈ ਜੀ।
ਪ੍ਰਸ਼ਾਦ ਮਿਲਿਆ,
ਮੈਂ
ਠੀਕ ਹੈ, ਜਾਗਰਣ ਵੱਲੋਂ।
ਸਹੀ ਗੱਲ ਆ।
ਇੱਕ ਗੱਲ ਹੋਰ ਕਹੀ ਆ ਕਿ ਮੈਨੂੰ ਇਹ ਮਹਾਂਮਾਈ ਨੇ ਦਿੱਤੀ ਆ। ਮੈਂ ਜਿੰਨੇ ਵੀ ਮੈਨੂੰ ਪੁੱਛਦਾ, ਮੈਂ ਕਲੱਬ ਦਾ ਨਾਂ ਲੈਂਦਾ ਵਾ ਜੀ।
ਚਲੋ ਮਨ ਚ ਭਾਜੀ ਆਸ ਸੀ ਤੇ ਮਾਤਾ ਰਾਣੀ ਨੇ, ਚਲੋ ਇਹ ਕਹਿੰਦਾ ਸੀ ਮੈਂ
ਹਰ ਸਾਲ ਕਰਦੇ ਆ।
ਇਹ ਜਾਗਰਣ ਮਹਾਰਾਣੀ ਦਾ ਕਰਾਉਂਦੇ ਨੇ। ਇਹ ਹਰ ਸਾਲ ਚੀਜ਼ਾਂ ਵੰਡਦੇ ਨੇ, ਕਿਸੇ ਦੀ ਕਿਸੇ ਦੀ ਕੋਈ ਨਾ ਕੋਈ ਨਿਕਲਦੀ ਹੈ।
ਅਗਲੇ ਸਾਲ ਗੱਡੀ ਵੀ ਕੱਢਣੀ ਇਹਨਾਂ ਨੇ ਹੁਣ।
ਅਗਲੇ ਸਾਲ ਹਾਂਜੀ ਕਿਹਾ ਜੇ, ਕਹਿੰਦੇ ਅਗਲੇ ਸਾਲ ਫੇਰ ਆਇਓ, ਗੱਡੀ ਵੀ ਕੱਢਣੀ ਹੈਗੀ ਆ। ਤਾਂ ਮੈਂ
ਤਾਂ ਗੱਡੀ ਤੈਨੂੰ ਹੀ ਮਿਲਣੀ ਆ ਜੇ ਆ ਰੱਖੇਗਾ ਗੋਲ ਤੇ।
ਤੇ ਜੇ ਸਾਡੇ ਕਰਮਾਂ 'ਚ।
ਠੀਕ ਹੈ ਜੀ।
ਜੇ ਦੋ ਪਹੀਏ ਰੱਖੇਗਾ ਤੇ ਚਾਰ ਪਹੀਏ ਨਾਲ ਲੈ ਕੇ ਆਏਗਾ ਤੇ ਭਰਾ ਦਾ ਵਾਅਦਾ ਰਿਹਾ ਤੇਰੇ ਨਾਲ।
ਠੀਕ ਹੈ ਜੀ।
ਸਹੀ ਗੱਲ, ਉਹ ਤੇ ਗੱਲ ਹੈਗੀ ਹੈ।
ਤੇ ਜੇ ਦੋ ਪਹੀਏ ਦਾ ਪ੍ਰਸ਼ਾਦ ਗਵਾਤਾ ਤੇ ਚਾਰ ਪਹੀਏ ਦੀ ਉਮੀਦ ਨਹੀਂ ਕਰਨੀ, ਫੇਰ ਦੋ ਪਹੀਏ ਤੇ ਵੀ ਤੂੰ ਜਾਣਾ।
ਨਹੀਂ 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 ਨਹੀਂ, ਕੋਈ ਵੀ ਚੀਜ਼ ਰੱਖੀ ਅਸੀਂ ਦਿਲੋਂ ਹੀ ਰੱਖੀ ਜੀ।
ਸਹੀ ਗੱਲ।
ਮਾਤਾ ਜੀ ਵੀ ਮੌਜੂਦ ਨੇ, ਮਾਤਾ ਜੀ ਨਾਲ ਗੱਲ ਕਰ। ਮਾਤਾ ਜੀ, ਕੀ ਨਾਮ ਆਪਣਾ?
ਮੇਰਾ ਨਾਂ ਵੀਨਾ।
ਵੀਨਾ ਜੀ, ਬੱਚੇ ਨੂੰ ਉਪਹਾਰ ਦਿੱਤਾ ਇੱਕ ਕਲੱਬ ਨੇ।
ਮੈਨੂੰ ਭਾਜੀ ਇੰਨੀ ਕੁ ਖੁਸ਼ੀ ਹੋਈ ਨਾ ਜਦੋਂ ਇਹਨੂੰ ਪਰਚੀ ਮਿਲੀ ਆ ਨਾ, ਮੈਨੂੰ ਬਹੁਤ ਖੁਸ਼ੀ ਹੋਈ ਕਿ ਮੇਰੀ ਮਾਂ ਨੇ ਮੈਨੂੰ।
ਘਰੋਂ ਜਗਰਾਤਾ ਵੇਖਣ ਗਏ ਸੀ ਕਿ ਸਕੂਟਰੀ ਲੈਣ ਗਏ?
ਨਹੀਂ ਨਹੀਂ, ਸਾਨੂੰ ਦਿਲ 'ਚ ਵੀ ਨਹੀਂ ਸੀ ਹੈਗਾ। ਅਸੀਂ ਕਿਹਾ ਕਿ ਹਾਂ ਹਰ ਸਾਲ ਦੇ ਸਾਲ ਮੇਰਾ ਆਦਮੀ ਜਦੋਂ ਜਿੰਦਾ ਸੀ ਨਾ, ਮੈਂ ਉਦੋਂ ਦੀ ਜਾਂਦੀ ਆ, ਤੇ ਮੇਰਾ ਹੁਣ ਆਦਮੀ ਨੂੰ ਮਰੇ ਨੂੰ 4 ਸਾਲ ਹੋ ਗਏ ਆ, ਤੇ ਉਹ ਮੈਨੂੰ ਆਂਦੇ।
ਪਰ ਇੱਕ ਗੱਲ ਹੋਰ ਮੈਂ ਭਾਜੀ ਕਹਿਣੀ ਆ, ਨਾ ਲੈ ਕੇ ਜਾਣੀ ਆ ਵਾਲੀ ਤੇ ਉਹ ਤੂੰ ਸਰਦਾਰ ਜੀ ਬੈਠੇ ਨੇ।
ਚਲੋ ਗੱਲਬਾਤ ਕੀਤੀ ਹੈ ਜੀ, ਬੜੀ ਉਮੀਦ ਰੱਖਦੇ ਹਾਂ ਕਿ ਮੁੰਡਾ ਹੁਣ ਇਹ ਜਿਹੜਾ ਆਪਣਾ ਗਿਫਟ ਆ, ਜਿਹੜਾ ਪ੍ਰਸ਼ਾਦ ਮਿਲਿਆ, ਇਹਨੂੰ ਸੰਭਾਲ ਕੇ ਰੱਖੇਗਾ। ਅਗਰ ਕੋਈ ਇਹਨੂੰ ਤੰਗ ਪਰੇਸ਼ਾਨ ਕਰਦਾ, ਸਾਡੀ ਮੀਡੀਆ ਰਾਹੀਂ ਸੰਦੇਸ਼ ਅਸੀਂ ਵੀ ਦੇ ਦਿੰਦੇ ਹਾਂ। ਅਗਰ ਕੋਈ ਆ ਕੇ ਇਸ ਨੂੰ ਖਰੀਦਣਾ ਚਾਹੁੰਦਾ ਜਾਂ ਇਸ ਨੂੰ ਗਹਿਣੇ ਪਾਉਣਾ ਚਾਹੁੰਦਾ, ਉਹ ਇੱਕ ਵਾਰੀ ਨੋਟ ਜ਼ਰੂਰ ਕਰ ਲਿਓ। ਇਹ ਹਮੇਸ਼ਾ ਤੋਂ ਹਮੇਸ਼ਾ ਇਹ ਨਿਊ ਵੈਲਫੇਅਰ ਸੁਸਾਇਟੀ ਦੀ ਹੀ ਰਹੇਗੀ, ਕਿਉਂਕਿ ਇਹ ਸਿਰਫ ਪ੍ਰਸ਼ਾਦ ਆ। ਮਹਾਮਾਈ ਦਰਬਾਰ ਤੋਂ ਪ੍ਰਸ਼ਾਦ ਦਿੰਦੀ ਹੈ ਕਿ ਨਾ ਕਿ ਉਹ ਆਪਣੇ ਆਪ ਨੂੰ ਗਿਰਵੀ ਪਾਉਂਦੀ ਹੈ ਕਿ ਦੇਵੀ। ਤੇ ਗਿਰਵੀ ਪਾਉਣ ਵਾਲੇ ਵੀ, ਖਰੀਦਣ ਵਾਲੇ ਵੀ ਸਾਡੀ ਮੀਡੀਆ ਰਾਹੀਂ ਸੰਦੇਸ਼ ਜ਼ਰੂਰ ਸੁਣ ਲਿਓ। ਉਹਨਾਂ ਦੇ ਮੂੰਹੋਂ ਵੀ ਕਹਾ ਦਿੰਦੇ ਹਾਂ, ਜਿਹੜੇ ਸਾਡੇ ਨਾਲ ਸੰਸਥਾ ਦੇ ਮੈਂਬਰ ਵੀ ਪਹੁੰਚੇ, ਉਹਨਾਂ ਨਾਲ ਵੀ ਇੱਕ ਵਾਰ ਗੱਲ ਵੀ ਜ਼ਰੂਰ ਕਰਾਂਗੇ ਕਿ ਇਸ ਚੀਜ਼ ਨੂੰ ਗਹਿਣੇ ਪਾਉਣ ਵਾਲੇ 100 ਵਾਰ ਸੋਚ ਲਿਓ ਕਿ ਇਹ ਕਲੱਬ ਦੀ ਹੈ। ਕਲੱਬ ਨੇ ਇਹਦੇ ਉੱਤੇ ਆਪਣਾ ਨੰਬਰ ਲਵਾਉਣਾ ਹੈ ਸਕੂਟਰੀ ਦਾ, ਇਹਦੇ ਉੱਤੇ ਆਪਣਾ ਮਾਰਕਾ ਲੱਗੇਗਾ, ਬਟਾਲੇ ਸ਼ਹਿਰ 'ਚ ਘੁੰਮੇਗੀ, ਉਹ ਨਿਊ ਦੁਰਗਾ ਵੈਲਫੇਅਰ ਸੁਸਾਇਟੀ ਦੇ ਨਾਮ ਤੇ ਹੀ ਘੁੰਮੇਗੀ। ਗੱਲਬਾਤ ਕਰ ਲੈਂਦੇ ਹਾਂ, ਜਿਹੜੇ ਸਭਾ ਦੇ ਮੈਂਬਰ ਵੀ ਮੌਜੂਦ ਹਨ। ਭਾਈ ਸਾਹਿਬ, ਕੀ ਨਾਮ ਆਪਣਾ?
ਮਨੀਸ਼ ਅਰੋੜਾ।
ਮਨੀਸ਼ ਅਰੋੜਾ ਜੀ, ਇੱਕ 16ਵਾਂ ਵਾਰਸ਼ਿਕ ਜਾਗਰਣ ਕਰਵਾਇਆ ਗਿਆ ਸੀ ਤੁਹਾਡੇ ਵੱਲੋਂ ਡੇਰਾ ਰੋਡ ਤੇ।
ਹਾਂਜੀ।
ਹਰ ਸਾਲ ਕਰਵਾਉਂਦੇ ਹੋ?
ਹਾਂਜੀ।
ਇਸ ਸਾਲ ਤੇ ਧਮਾਕਾ ਕਰ ਛੱਡਦੇ, ਗਰੀਬ ਪਰਿਵਾਰ ਨੂੰ ਇੱਕ ਸਕੂਟੀ ਦਿੱਤੀ ਹੈ ਤੁਸੀਂ ਪ੍ਰਸ਼ਾਦ ਦੇ ਰੂਪ ਦੇ ਵਿੱਚ।
ਹਾਂਜੀ, ਪ੍ਰਸ਼ਾਦ ਦੇ ਰੂਪ 'ਚ ਦਿੱਤੀ ਹੈ ਜੀ।
ਸੁਣਨ ਚ ਆਇਆ ਗੱਲ, ਰੌਲਾ ਬੜਾ ਪਿਆ ਕਿ ਇਸ ਨੂੰ ਗਹਿਣੇ ਪਾ ਦੇਣਾ ਜਾਂ ਗਹਿਣੇ ਲੋਕੀ ਪਾਉਣਾ ਚਾਹੁੰਦੇ ਨੇ ਜਾਂ ਇਸ ਗਰੀਬ ਕੋ ਖੋਹਣਾ ਚਾਹੁੰਦੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਵੀ ਸੁਣਿਆ ਸੀ ਜੀ, ਅਸੀਂ ਉਹਨਾਂ ਦੇ ਘਰ ਆਏ ਹਾਂ, ਪਰ ਉਹਨਾਂ ਦੇ ਮੂੰਹ ਸਾਨੂੰ ਲੱਗੀ ਮਿਲੀ ਹੈ।
ਪਰ ਸਕੂਟਰੀ ਲੱਗੀ ਮਿਲੀ ਸਾਨੂੰ।
ਪਰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਇਹ ਸਕੂਟਰੀ ਜਿਹੜਾ ਖਰੀਦੇਗਾ ਉਹਦਾ ਜ਼ਿੰਮੇਵਾਰ ਖੁਦ ਹੋਵੇਗਾ।
ਜੀ
ਬਾਕੀ ਕਲੱਬ ਪੂਰਾ ਪਰਚਾ ਵੀ ਕਰਾ ਸਕਦੀ ਜੇ ਉਹਦੇ 'ਤੇ।
ਜੀ, ਕਿਉਂਕਿ ਇਸ ਦੇ ਕਾਗਜ਼ ਪੱਤਰ ਜਿਹੜੇ ਉਹ ਹਮੇਸ਼ਾ ਕਲੱਬ ਦੇ ਨਾਮ ਤੇ ਹੀ ਰਹਿਣਗੇ।
ਬਸ ਕਲੱਬ ਦੇ ਨਾਂ ਹੀ ਰਹਿਣਗੇ।
ਕਲੱਬ ਦੀ ਮਰਜ਼ੀ ਹੈ ਕਿ ਤੁਸੀਂ ਅੱਗੋਂ ਭੇਟ ਕਰਨੇ ਹੈ ਕਿ ਨਹੀਂ ਕਰਨੇ। ਪਰ ਇਸ ਲੜਕੇ ਨੂੰ ਕੋਈ ਟੌਰਚਰ ਕਰਦਾ ਕਿ ਸਕੂਟਰੀ ਖਰੀਦਣ ਨੂੰ ਕਰਦਾ, ਉਹਦੇ ਉੱਤੇ ਕੀ ਕਾਰਵਾਈ ਕਰੋਗੇ ਤੁਸੀਂ?
ਹਾਂਜੀ, ਉਹ 'ਤੇ ਪੁਲਿਸ ਕਾਰਵਾਈ ਪੂਰੀ ਹੋਵੇਗੀ ਜੀ, ਸਜ਼ਾ ਵੀ ਹੋ ਸਕਦੀ ਜੇ।
ਕਿਉਂਕਿ ਇਹ ਪ੍ਰਸ਼ਾਦ ਹੈ। ਹਾਂ,
ਪ੍ਰਸ਼ਾਦ ਹੈ ਇਹ, ਪ੍ਰਸ਼ਾਦ ਨੂੰ ਇਹ ਕੋਲ ਰੱਖ ਸਕਦਾ, ਨਾ ਕਿ ਅੱਗੇ ਕਿਸੇ ਨੂੰ ਵੇਚ ਨਹੀਂ ਸਕਦਾ।
ਇੱਕ ਵਾਰੀ ਆਪਣੇ ਨਾ ਕਲੱਬ ਦਾ ਨਾਮ ਜ਼ਰੂਰ ਦੱਸ ਦਿਓ।
ਨਿਊ ਦੁਰਗਾ ਵੈਲਫੇਅਰ ਕਲੱਬ, ਡੇਰਾ ਰੋਡ, 16ਵਾਂ ਜਾਗਰਣ।
ਇਹ ਕਿੰਨਵਾਂ ਜਾਗਰਣ ਹਰ ਸਾਲ ਵੰਡਿਆ ਜਾਂਦਾ ਜੀ ਪ੍ਰਸ਼ਾਦ?
ਹਰ ਸਾਲ ਦੀ ਤਰ੍ਹਾਂ ਬੜੇ ਬੜੇ ਵੱਡੇ ਉਪਹਾਰ ਦਿੱਤੇ ਜਾਂਦੇ ਆ।
ਉੱਥੇ ਰੋਲਾ ਬੜਾ ਪੈਂਦਾ ਸੀ ਕਿ ਪਰਚੀਆਂ ਦੇ ਪੈਸੇ ਵੀ ਲਏ ਗਏ ਨੇ, ਪੈਸੇ ਵੀ ਲਏ ਗਏ।
ਨਹੀਂ ਜੀ, ਕੋਈ ਨਹੀਂ, ਕੋਈ ਪੈਸਾ ਨਹੀਂ ਲੈਂਦੇ ਜੀ। ਇਹ ਤੇ ਤੁਹਾਨੂੰ ਘਰ ਦੇ ਦੱਸਣਗੇ।
ਅੱਛਾ ਬਾਊ, ਇੱਧਰ ਮੇਰੀ ਗੱਲ ਸੁਣੀ, ਇਹ ਜਦੋਂ ਸਕੂਟਰੀ ਦੀ ਜਦੋਂ ਨਿਕਲੀ ਸੀ ਉੱਥੇ ਤੇ ਸਕੂਟਰੀ ਦੀ ਇਹ ਪਰਚੀ ਜਦੋਂ ਪਾਈ ਸੀ ਤੂੰ ਤੇ ਇਹਦੇ ਪੈਸੇ ਦਿੱਤੇ ਸੀ?
ਹਾਂਜੀ ਹਾਂਜੀ। ਨਹੀਂ ਨਹੀਂ, ਪੈਸਾ ਕੋਈ ਨਹੀਂ ਦਿੱਤਾ।
ਹਾਂ,
ਕਈ ਕਹਿੰਦੇ ਸੀ ਕਿ ਅਸੀਂ 50 ਦੀ ਪਰਚੀ ਪਾਈ, ਕੋਈ ਕੋਈ ਕਹਿੰਦੇ ਸੀ, ਪਰ ਮੈਂ ਜਦੋਂ ਗਿਆ, ਮੈਂ ਪੰਡਾਲ 'ਚ ਬੈਠਾ, ਮੈਨੂੰ ਉਹਨਾਂ ਨੇ ਫ੍ਰੀ ਪਰਚੀਆਂ ਵੰਡੀਆਂ ਸਾਰੀਆਂ, ਜਿੰਨੀਆਂ ਵੀ ਸਾਡੇ ਲਾਗੇ ਸੰਗਤ, ਸਾਰਿਆਂ ਨੂੰ ਉਹਨਾਂ ਨੇ ਇੱਦਾਂ ਹੀ।
ਇਹ ਸਾਡੀ ਕੁਛ ਨਹੀਂ ਮਿਲਣਾ ਤੁਹਾਨੂੰ, ਪਰਚੀਆਂ ਮਿਲ ਗਈਆਂ, ਕੁਛ ਨਹੀਂ ਮਿਲਣਾ ਤੁਹਾਨੂੰ।
ਪਰਚੀ ਮੰਗਣ ਗਿਆ ਕਿ ਆਪੇ ਆ ਗਈ?
ਆਪੇ ਹੀ ਆ ਗਈ। ਮੈਂ ਤਾਂ ਬੈਠਾ ਆਪਣੀ ਮੰਮੀ ਦੇ ਕੋਲ।
ਫਿਰ ਸੋਚ, ਫਿਰ ਪਰਚੀ ਨਹੀਂ ਆਈ, ਪ੍ਰਸ਼ਾਦ ਹੀ ਆਇਆ ਸ਼ਦਾਈਆ ਤੈਨੂੰ।
ਹਾਂਜੀ ਹਾਂਜੀ।
ਹੁਣ ਤੂੰ ਸੋਚਣਾ ਇਦਾਂ, ਇਹਨੂੰ ਪ੍ਰਸ਼ਾਦ ਸਮਝ ਕੇ ਰੱਖੇਂਗਾ ਤੇ ਜਿੱਦਾਂ ਸਰੀਰ ਫੁੱਲਦਾ ਕਿ ਨਹੀਂ, ਪਤਲਾ ਜਿਹਾ ਤਾਂ ਹੈਗਾ, ਸਰੀਰ ਵੀ ਜਲਦੀ ਫੁੱਲ ਜਾਣਾ। ਇਹਦੇ ਤੇ ਬਹਿ ਕੇ ਝੂਟੇ ਲਿਆ ਕਰ ਸਵੇਰੇ ਦਿਨ ਰਾਤ, ਜਦੋਂ ਜਾਣਾ ਘਰੋਂ ਜੈ ਮਾਤਾ ਦੀ, ਜੈ ਵੈਲਫੇਅਰ ਸੁਸਾਇਟੀ ਕਲੱਬ ਦੀ, ਠੀਕ ਹੈ?
ਆਹ ਵੇਖੋ ਵੈਸ਼ਨੋ ਮਾਤਾ ਦੀ ਮੈਂ ਮੋਲੀ ਬੰਨੀ ਆ,
ਇੱਕੋ ਨਜ਼ਾਰਾ ਲਾਣਾ ਇੱਕੋ ਮਰ। ਚਲੋ ਵਧੀਆ ਗੱਲ ਹੈ ਜੀ, ਮੋਲੀਆਂ ਚੁੰਨੀਆਂ।
ਵੈਸ਼ਨੋ ਮਾਤਾ ਦੀ ਮੋਲੀ, ਚੁੰਨੀ ਮਾਤਾ ਦੀ ਆ।
ਇਹਨੂੰ ਹੁਣ ਅੱਜ ਮੱਥਾ ਟਿਕਾਣ ਜਾਣਾ।
ਬੜੀ ਮਿਹਰ ਆ ਆਈ
ਹਾਂਜੀ,
ਇਹ ਸਟicker ਲੋਗੋ ਤੁਹਾਨੂੰ ਦਿਖਾ ਦਿੰਦੇ ਆ ਜੀ।
ਮਹਾਮਾਈ ਦੇ। ਮੈਂ ਚਿੰਤਪੁਰਨੀ ਮੈਂ ਦਰਸ਼ਨ ਵੀ ਕੀਤੇ ਸਾਰੀਆਂ ਭੈਣਾਂ ਦੇ।
ਅੱਜ ਵੀ ਨਿਊ ਦੁਰਗਾ ਵੈਲਫੇਅਰ ਕਲੱਬ ਰਜਿਸਟਰ ਬਟਾਲਾ ਵੱਲੋਂ ਜਿਹੜਾ ਨੇੜੇ ਡੇਰਾ ਰੋਡ ਸਟੇਟ ਬੈਂਕ ਦੇ ਜਾਗਰਣ ਕਰਵਾਇਆ ਜਾਂਦਾ, ਉਸ ਵੱਲੋਂ ਇਸ ਬੱਚੇ ਨੂੰ ਗਿਫਟ ਕੀਤੀ ਗਈ, ਭੇਟ ਕੀਤੀ ਗਈ ਹੈ। ਫਿਰ ਲਾਸਟ ਵਾਰੀ ਆਪਣੀ ਆਪਾਂ ਖਬਰ ਨਸ਼ਰ ਕਰਨ ਤੋਂ ਪਹਿਲਾਂ ਤੇ ਬਾਅਦ 'ਚ ਇੱਕ ਗੱਲ ਫਿਰ ਦੱਸ ਦਈਏ, ਕਲੱਬ ਵੱਲੋਂ ਵੀ ਖਾਸ ਅਪੀਲ ਕੀਤੀ ਗਈ, ਅਗਰ ਇਸ ਨੂੰ ਕੋਈ ਖਰੀਦਣਾ ਚਾਹੁੰਦਾ ਹੈ ਜਾਂ ਇਸ ਨੂੰ ਕੋਈ ਗਹਿਣੇ ਪਾਉਣਾ ਚਾਹੁੰਦਾ ਹੈ, ਬਣਦੀ ਕਾਰਵਾਈ ਕੀਤੀ ਜਾਏਗੀ ਕਲੱਬ ਵੱਲੋਂ, ਕਿਉਂਕਿ ਇਸ ਦੇ ਕਾਗਜ਼ ਪੱਤਰ ਹਲੇ ਬਣਨੇ ਨੇ। ਇਸ ਨੂੰ ਸਿਰਫ ਪ੍ਰਸ਼ਾਦ ਦੇ ਭੇਟ ਦਿੱਤਾ ਕਿ ਜਾ ਕੇ ਤੂੰ ਪ੍ਰਸ਼ਾਦ ਨੂੰ ਖਾ, ਨਾ ਕਿ ਇਹਨੂੰ ਪੂਰੀ ਪਚਾ। ਅਸੀਂ ਸਿਰਫ ਪ੍ਰਸ਼ਾਦ ਦਿੱਤਾ ਹੈ ਕਿ ਇਹਨੂੰ ਖਾਓ, ਅਜਮਾਓ, ਆਪਣੇ ਘਰ 'ਚ ਚਲਾਓ ਤੇ ਬਟਾਲਾ ਸ਼ਹਿਰ 'ਚ ਸ਼ੋਭਾ ਬਣਾਓ। New welfare Durga society club ਜਿਹੜਾ ਬਟਾਲਾ ਸ਼ਹਿਰ 'ਚ ਜਾਗਰਣ ਕਰਵਾਉਂਦੀ ਹੈ, ਇੱਕੋ ਹੀ ਕਾ ਅਗਲੀ ਵਾਰੀ ਇਹਨਾਂ ਦੀ ਗੱਡੀ ਦੇਣ ਦੀ ਹੈ। ਮੈਂ ਇੱਕ ਵਾਰੀ ਫਿਰ ਦੱਸ ਦੇਵਾਂ, ਜੇ ਸਕੂਟਰੀ ਸੰਭਾਲ ਕੇ ਰੱਖੋਗੇ, ਅਗਲੀ ਵਾਰ ਗੱਡੀਆਂ ਵੀ ਇਸੇ ਕਲੱਬ ਨੇ ਤੁਹਾਨੂੰ ਦੇਣੀਆਂ ਨੇ। ਪੂਰੀ ਚਰਚਾ ਦੇ ਵਿੱਚ ਰਹਿੰਦਾ ਵੈਲਫੇਅਰ ਸੁਸਾਇਟੀ ਦਾ ਜਿਹੜਾ ਕਲੱਬ ਹੈ ਬਟਾਲਾ ਸ਼ਹਿਰ ਦਾ। ਜਾਗਰਣ ਦੇ ਵਿੱਚ ਬੜੇ ਬੜੇ ਅੱਛੇ ਕਲਾਕਾਰ ਉੱਥੇ ਆਉਂਦੇ ਨੇ, ਗੁਣਗਾਨ ਕਰਦੇ ਹਨ। ਸਭ ਤੋਂ ਵੱਡੀ ਗੱਲ ਫਿਰ ਉਹੀ ਦੜਾ ਕੇ ਆ ਜਾਂਦੀ ਹੈ, ਗਿਫਟ ਦਾ ਉਪਰਾਲਾ ਦੇ ਕੇ ਇਹਨਾਂ ਨੇ ਕਦੀ ਅੱਗਾ ਨਹੀਂ ਵੇਖਿਆ ਪਿੱਛੇ। ਅੱਜ ਇਹਨਾਂ ਦਾ ਇੱਥੇ ਆਉਣ ਦਾ ਮੁੱਦਾ ਇਹੀ ਸੀ ਕਿ ਕੱਲ੍ਹ ਬਟਾਲਾ ਸ਼ਹਿਰ 'ਚ ਸੋਸ਼ਲ ਮੀਡੀਆ 'ਤੇ ਇੱਕ ਰੌਲਾ ਪਿਆ ਕਿ ਇਸ ਮੁੰਡੇ ਨੇ ਸਕੂਟਰੀ ਗਹਿਣੇ ਪਾਤੀ ਹੈ। ਅਸੀਂ ਇਸ ਕਰਕੇ ਅੱਜ ਮੀਡੀਆ ਪਹੁੰਚੀ ਆ। ਇਸ ਨੂੰ ਫਿਰ ਦੱਸ ਦਈਏ ਤੁਹਾਨੂੰ ਦਰਸ਼ਕਾਂ ਨੂੰ, ਇਸ ਨੂੰ ਗਹਿਣੇ ਕੋਈ ਨਹੀਂ ਪਾ ਸਕਦਾ, ਨਾ ਇਸ ਨੂੰ ਖਰੀਦ ਸਕਦਾ, ਜਿੰਨੀ ਦੇਰ ਤੱਕ ਕਲੱਬ ਦੀ ਮਰਜ਼ੀ ਨਾ ਹੋਵੇ। ਤੇ ਮਿਲਦੇ ਹਾਂ ਅਗਲੀ ਖਬਰ ਦੇ ਨਾਲ। ਪੱਤਰਕਾਰ ਅਖਿਲ ਮਲਹੋਤਰਾ ਦੇ ਨਾਲ ਕਰਮਜੀਤ ਜੰਬਾ ਦੀ ਖਾਸ ਰਿਪੋਰਟ। ਧੰਨਵਾਦ।
ਕਹਿੰਦੇ ਸੀ ਕਿ ਤੂੰ ਵੀ ਨਾ, ਮੈਂ ਮਾਤਾ ਦੇ ਚਿੰਤਪੁਰਨੀ ਜਾਂਦੀ ਹਰ ਸਾਲ ਦੇ ਸਾਲ। ਮੈਨੂੰ ਆਂਦੇ ਸੀ ਕਿ ਮੈਂ ਮਰ ਵੀ ਗਿਆ ਨਾ ਕੱਲ ਨੂੰ ਤੇ ਤੂੰ ਚਿੰਤਪੁਰਨੀ ਜਾਣਾ ਨਾ ਛੱਡੀ, ਉਹ ਸਾਡੀ ਮਾਂ ਵਾ। ਆਈ ਹਾਂਜੀ
ਜਿਹੜੀ ਮਾਤਾ ਦਾ ਨਾਂ ਲਿਆ ਜੇ ਨਾ, ਉਹ ਵਾਕਿਆ ਸ਼ਿਨ ਮਸਤਿਕਾ ਦੇਵੀ ਜਿੰਨੇ ਦੁੱਖ ਕੱਟਦੀ ਹੈ ਨਾ, ਇਹ ਉਹਨਾਂ ਨੇ ਹੀ ਉਪਹਾਰ ਭੇਜਿਆ।
ਹਾਂਜੀ, ਉਹ ਮੇਰੇ ਦੁੱਖ ਬੜੇ ਕੱਟ ਰਹੇ ਆ। ਹਾਂਜੀ, ਸਹੀ ਗੱਲ, ਮੈਂ ਮਹਾਰਾਣੀ ਨੂੰ ਮੰਨਦੀ ਆ।
ਉਹ ਤੁਹਾਡੇ ਬੇਟੇ ਦੀਆਂ ਕੱਲ੍ਹ ਬੜੀਆਂ ਅਫਵਾਹਾਂ ਉੱਡਣ ਦੀਆਂ ਸੀ ਕਿ ਮੁੰਡੇ ਨੇ ਸਕੂਟਰੀ ਗਹਿਣੇ ਪਾਤੀ।
ਹਾਂਜੀ, ਮੈਨੂੰ ਭਾਜੀ ਮੈਨੂੰ ਕੱਲ ਬਹੁਤ ਦੁੱਖ ਲੱਗਾ, ਮੈਨੂੰ ਕਿਸੇ ਨੇ ਦੱਸਿਆ ਨਾ, ਮੈਨੂੰ ਕੱਲ ਇੰਨਾ ਕੁ ਦੁੱਖ ਲੱਗਾ, ਮੈਂ ਟੈਨਸ਼ਨ ਨਾਲ ਆਣ ਕੇ ਨਾ ਤੇ ਬਿਮਾਰ ਹੋ ਗਈ ਆਣ ਕੇ, ਰਾਤ ਦਾ ਮੈਨੂੰ ਬੁਖਾਰ ਚੜ ਗਿਆ ਟੈਨਸ਼ਨ ਦੇ ਨਾਲ। ਮੈਂ ਇਹਨੂੰ ਘੜੀ ਘੜੀ ਬਾਰ ਬਾਰ ਪੁੱਛਦੀ, ਪੁੱਤ ਤੈਨੂੰ ਕਿੰਨੇ ਕਿਹਾ, ਮੈਨੂੰ ਦੱਸ, ਮੈਨੂੰ ਪਤਾ, ਮੈਨੂੰ ਦੱਸ, ਮੈਨੂੰ ਟੈਨਸ਼ਨ ਬਹੁਤ ਹੈਗੀ ਆ।
ਅਸੀਂ ਤੁਹਾਨੂੰ ਆਪਣੀ ਮੀਡੀਆ ਰਾਹੀਂ ਫਿਰ ਗੱਲ ਕਹਿ ਰਹੇ ਹਾਂ, ਅਗਰ ਤੁਹਾਨੂੰ ਕੱਲ੍ਹ ਨੂੰ ਇਸੇ ਚੀਜ਼,
ਹਾਂਜੀ, ਇਹ ਨਹੀਂ, ਇਹ ਮੇਰੀ ਜ਼ਿੰਮੇਵਾਰੀ ਹੈ, ਕਦੀ ਚੀਜ਼ ਜ਼ਿੰਦਗੀ 'ਚ ਨਹੀਂ ਵੇਚੇਗਾ।
ਕਿਉਂਕਿ ਜਿੰਨੀ ਰੋਡ ਤੇ ਚੱਲੇਗੀ ਓਨੀ ਤਾਰੀਫ ਬੇਟੇ ਦੀ, ਓਨੀ ਕਲੱਬ ਦੀ।
ਹਾਂਜੀ, ਠੀਕ ਆ। ਮੈਂ ਵੇਖੋ ਭਾਜੀ, ਮੇਰਾ ਘਰ ਵੇਖੋ ਮਾੜਾ ਵਾ, ਮੈਂ ਕਦੇ ਅੱਜ ਤੱਕ ਕਰਜ਼ਾ ਨਹੀਂ ਚੁੱਕਿਆ।
ਮਾੜੇ ਘਰ ਨਹੀਂ ਕਹੀਦੇ, ਮਾੜੇ ਘਰ 'ਚ ਭਾਗ ਲਾਤਾ ਕਿ ਨਹੀਂ ਰੱਬ ਨੇ?
ਮੈਂ ਕਰਜ਼ਾ ਨਹੀਂ ਭਾਜੀ, ਮੈਂ ਕਰਜ਼ਾ ਨਹੀਂ ਚੁੱਕਿਆ ਕਦੀ। ਨਹੀਂ, ਗੱਲ ਕਰਦੀ ਆ ਕਿ ਮੈਂ ਕਰਜ਼ਾ ਨਹੀਂ ਚੁੱਕਿਆ।
ਮਾੜੇ ਘਰ 'ਚ ਭਾਗ ਲੱਗਾ ਕਿ ਨਹੀਂ?
ਵੇਖੋ, ਜੇ ਮੈਂ ਕਰਜ਼ਾ ਚੁੱਕਣ ਤੇ ਆਵਾਂ, ਮੈਂ ਮਕਾਨ ਵੀ ਬਣਾ ਸਕਦੀ ਹਾਂ। ਮੈਂ ਨਹੀਂ, ਮੈਂ ਮਾੜੀ ਆ ਨਾ, ਮੈਨੂੰ ਆਪ ਹੀ ਮਹਾਰਾਣੀ ਤੇ ਭਰੋਸਾ ਵਾ ਕਿ ਮੈਨੂੰ ਮਹਾਰਾਣੀ ਦੇਗੀ। ਜੇ ਮੈਨੂੰ ਇਹ ਦੇ ਸਕਦੀ ਆ, ਕਿ ਉਹ ਮੇਰਾ ਘਰ ਨਾ ਦੇਗੀ।
ਮੈਂ ਅੱਗੇ ਵੀ ਤੁਹਾਡੇ ਬੇਟੇ ਨੂੰ ਕਿਹਾ ਦੋ ਪਹੀਏ ਆ ਗਏ, ਅਗਲੀ ਵਾਰ ਚਾਰ ਦੀ ਤਿਆਰੀ ਕਰ ਲਓ,
ਹਾਂਜੀ, ਕੋਈ ਗੱਲ ਨਹੀਂ, ਮਹਾਰਾਣੀ ਆਪੇ ਦੇਣ ਵਾਲੀ ਬੈਠੀ ਆ। ਆਈ ਗਏ।
ਕਿਉਂਕਿ ਗਰੀਬ ਘਰ ਜਲਦੀਆਂ ਜਿਹੜੀਆਂ ਢੇਰੀਆਂ ਜਲਦੀ ਡਿੱਗਦੀਆਂ ਨੇ।
ਹਾਂਜੀ। ਹਾਂਜੀ, ਉਹ ਤੇ ਮਹਾਰਾਣੀ ਦੇਣ ਵਾਲੀ ਆ, ਉਹੀ ਉਹਦੇ ਤੇ ਡੋਰੀ ਸੁੱਟੀ ਆ ਮਹਾਰਾਣੀ ਨੇ ਤੇ ਉਹਨੇ।
ਬਸ ਹੁਣ ਇੰਨੀ ਲਾਜ ਰੱਖਣੀ ਆ, ਇਸ ਕਲੱਬ ਦੀ ਚੀਜ਼ ਨੂੰ ਕਿਤੇ ਬਾਹਰ ਨਹੀਂ ਦੇਣਾ।
ਹਾਂਜੀ। ਨਹੀਂ ਨਹੀਂ, ਮੈਂ ਹੈਗੀ ਨਾ, ਮੈਂ ਕੋਈ ਗੱਲਬਾਤ ਹੋਏਗੀ ਤੁਹਾਡੇ ਕੋਲ ਆਪ ਆਵਾਂਗੀ।
ਜੇ ਤੁਹਾਨੂੰ ਕੋਈ ਆ ਕੇ ਤੰਗ ਕਰਦਾ, ਕੋਈ ਕਹਿੰਦਾ, ਸਾਡੇ ਕੋਲ ਨਹੀਂ ਜਾਣਾ ਜੀ, ਅਸੀਂ ਤੇ ਮੀਡੀਆ ਵਾਲੇ ਆ।
ਨਹੀਂ ਨਹੀਂ, ਇਹਨਾਂ ਕੋ ਮੈਨੂੰ ਗੱਲ ਸੁਣੋ, ਹਾਂਜੀ, ਇਹ ਆ ਵੇਖੋ ਭਾਜੀ ਹੈਗੇ, ਭਾਜੀ ਨਾਲ ਮੈਂ ਚੰਗੀ ਤਰ੍ਹਾਂ ਜਾਣਦੀ, ਇਹਨਾਂ ਦੇ ਮੈਨੂੰ ਚੰਗੀ ਤਰ੍ਹਾਂ ਜਾਣ ਪਛਾਣ ਆ।
ਕਲੱਬ ਜਿਹੜੇ ਕਲੱਬ ਦੇ ਮੈਂਬਰ ਜਿਨ੍ਹਾਂ ਨੇ ਤੁਹਾਨੂੰ ਇਹ ਪ੍ਰਸ਼ਾਦ ਦਿੱਤਾ। ਹਾਂ
ਕੋਈ ਇਹੋ ਜਿਹੀ ਕੋਈ ਗੱਲਬਾਤ ਜਾਈਦਾ ਭਾਜੀ ਉਹਨਾਂ ਕੋਲ ਸੌਦਾ ਸੁਦਾ ਲੈਣ ਜਾਂਦੇ ਆ, ਚੰਗੀ ਤਰ੍ਹਾਂ ਜਾਣ
ਦਾ ਜੀ, ਆਪਣਾ ਕੀ ਨਾਮ ਜੀ?
ਮੇਰਾ ਨਾਮ ਜੀ ਰਵਿੰਦਰ ਸਿੰਘ ਹੈ।
ਰਵਿੰਦਰ ਸਿੰਘ ਜੀ, ਆਪਣਾ ਕੀ ਰਿਸ਼ਤਾ ਇਹਨਾਂ ਨਾਲ?
ਮੇਰਾ ਤਾਂ ਗੁਆਂਢ ਮੱਥਾ ਹੀ ਆ ਇਹਨਾਂ ਨਾਲ, ਮੈਂ ਵੀ ਸਬਜ਼ੀ ਦਾ ਹੀ ਕੰਮ ਕਰਦਾ ਆ।
ਗੁਆਂਢੀ ਦੇ।
ਕਿੰਨੀ ਕੀ ਖੁਸ਼ੀ ਹੋਈ ਗੁਆਂਢ ਮੱਥੇ ਚੀਜ਼ ਮਿਲੀ ਤੇ?
ਖੁਸ਼ੀ ਬੜੀ ਇੰਨੀ ਆ ਵੀ ਮਾਤਾ ਰਾਣੀ ਇਹਨਾਂ ਨੂੰ ਕਿਰਪਾ ਕੀਤੀ ਆ, ਗਰੀਬ ਘਰ ਵਾ। ਬਾਕੀ ਇਹ ਆ ਵੀ ਜਿਹੜਾ ਉਹਨੂੰ ਮੰਨਦਾ ਵਾ ਬਹੁਤ ਕੁਛ ਦਿੰਦੀ ਆ, ਅਸੀਂ ਤੇ ਇੰਨਾ ਕਵਾਂਗੇ।
ਅੱਜ ਪਤਾ ਲੱਗ ਗਿਆ ਮਹਾਮਾਈ ਵਾਕਈ ਦਿੰਦੀ ਹੈ।
ਅਸੀਂ ਆਪ ਝਿੜੀ ਜਾਂਦੇ ਆ, ਮਾਤਾ ਨੂੰ ਮੰਨਦੇ ਆ। ਤੇ ਇਹ ਆ ਵੀ ਚਲੋ ਜੋ ਉਹਨੇ ਦਿੱਤਾ ਨਾ ਬਹੁਤ ਸੋਹਣਾ ਕੀਤਾ, ਉਹਨੇ ਸੋਚ ਕੇ ਦਿੱਤਾ ਆ ਵੀ ਇਹਨਾਂ ਨੂੰ ਇਸ ਚੀਜ਼ ਦੀ ਲੋੜ ਵਾ, ਇਹਨਾਂ ਨੂੰ ਦਿੱਤੀ ਆ।
ਇਹ ਹੁਣ ਪ੍ਰਸ਼ਾਦ ਦੇ ਰੂਪ 'ਚ ਮਿਲਿਆ ਹੈ।
ਹਾਂਜੀ
ਹਾਂਜੀ,
ਠੀਕ ਹੈ ਜੀ, ਇਹ ਪ੍ਰਸ਼ਾਦ ਸਮਝ ਕੇ ਰੱਖਣਗੇ ਤੇ ਚਾਰ ਟਾਇਰਾਂ ਦੀ ਅੱਗੋਂ ਤਿਆਰੀ ਹੈ।
ਹਾਂਜੀ, ਉਹ ਤੇ ਮਹਾਰਾਣੀ ਦੇ ਸਿਰ ਤੇ ਡੋਰੀ ਸੁੱਟੀ ਆ,
ਬਿਲਕੁਲ ਬਿਲਕੁਲ, ਅਸੀਂ ਵੀ ਆਸ ਕਰਦੇ ਹਾਂ ਤੇ ਅਸੀਂ ਵੀ ਝਿੜੀ ਜਾਂਦੇ ਹਾਂ, ਸਾਨੂੰ ਮਾਤਾ ਨੇ ਬਹੁਤ ਕੁਝ ਦਿੱਤਾ ਵਾ। ਅਸੀਂ ਕਹਿੰਦੇ ਵੀ ਇਹ ਜੇ ਗਰੀਬ ਆ ਨਾ, ਮਾਤਾ ਨੇ ਇਹਨਾਂ ਨੂੰ ਦਿੱਤਾ ਵਾ ਤੇ ਬਹੁਤ ਸਾਨੂੰ ਖੁਸ਼ੀ ਆ ਵੀ ਉਹ ਝਿੜੀ ਦੀ ਮਾਤਾ ਜਾਂ ਇਹ ਮਾਤਾ ਇੱਕੋ ਚੀਜ਼ ਸਾਰੇ ਆ।
ਇੱਕੋ ਚੀਜ਼ ਆ
ਇੱਕ ਬਟਾਲਾ ਸ਼ਹਿਰ 'ਚ ਜਾਗਰਣ ਹੁੰਦੇ ਆ, ਜਾਗਰਣ ਦਾ ਉਪਰਾਲਾ ਕਿੱਦਾਂ ਦਾ ਲੱਗਾ ਕਿ ਇੱਕ ਜਾਗਰਣ ਵੇਖੋ ਤੇ ਇੱਕ ਪ੍ਰਸ਼ਾਦ ਲੈ ਕੇ ਘਰ ਆ
ਅਸੀਂ ਇਹ ਕਹਿੰਦੇ ਆ
ਸਾਨੂੰ ਤੇ।
ਜਾਓ?
ਬਹੁਤ ਸੋਹਣਾ ਜਗਰਾਤਾ, ਇੱਦਾਂ ਦਾ ਬਟਾਲੇ 'ਚ ਕੋਈ ਨਹੀਂ ਹੁੰਦਾ ਜਿੱਦਾਂ ਦਾ ਇਹ ਹੋਇਆ ਵਾ। ਬਾਕੀ ਮੈਂ ਤੁਹਾਨੂੰ ਇਹ ਕਹਾਂਗਾ, ਮੇਰੀ ਰਿਕੁਐਸਟ ਇਹੀ ਤੁਹਾਡੇ ਲਈ ਆ ਵੀ ਇਹਨਾਂ ਦਾ ਘਰ ਜਿਹੜਾ ਨਾ ਸਾਰੀ ਦੁਨੀਆ ਨੂੰ ਵਿਖਾ ਦਿਓ ਵੀ ਕਿੱਦਾਂ ਦਾ ਘਰ ਵਾ ਤੇ ਕਿੱਦਾਂ ਦੀ ਕਲੱਬ ਨੇ ਇਹਨਾਂ ਦੀ ਮਦਦ ਕੀਤੀ ਆ ਜਾਂ ਮਾਤਾ ਰਾਣੀ ਨੇ ਕੀਤੀ ਆ, ਉਹਨਾਂ ਦੇ ਜ਼ਰੀਏ ਮਾਤਾ ਰਾਣੀ ਨੇ ਕੀਤੀ ਆ।
ਇਹ ਕਲੱਬ ਐਸਾ ਕਲੱਬ ਹੈ ਜੇ ਗਿਫਟ ਦੇ ਸਕਦਾ ਤੇ ਘਰ ਵਾਲ ਵੀ ਝਾਤੀ ਮਾਰ ਸਕਦਾ,
ਉਹ ਤਾਂ ਸਾਨੂੰ ਆਸ ਹੀ ਆ, ਮੈਂ ਇਸੇ ਕਰਕੇ ਘਰੋਂ ਆਇਆ ਹਾਂ ਵੀ ਉਹ ਸੋਚਣਗੇ।
ਹਾਂਜੀ, ਉਹ
ਕਿਉਂਕਿ ਇਹ ਚੀਜ਼ ਕਲੱਬ ਦੀ ਘਰੇ ਲੱਗ ਗਈ ਆ।
ਹਾਂਜੀ
ਹੁਣ ਉਹਨਾਂ ਨੇ ਕਹਿਣਾ ਜਿੱਥੇ ਸਾਡੀ ਚੀਜ਼ ਲੱਗੀ ਆਪਾਂ ਘਰ ਵੀ ਸੋਹਣਾ ਬਣਾ ਦਈਏ ਜੇ ਚੀਜ਼ ਲੱਗੀ ਰਵੇ ਤਾਂ।
ਹਾਂਜੀ ਹਾਂਜੀ
ਹਾਂਜੀ, ਉਹ ਤੇ ਗੱਲ ਹੈਗੀ।
ਹਾਂਜੀ ਹਾਂਜੀ ਹਾਂਜੀ, ਉਹ ਸੋਚਣਗੇ। ਮੈਂ ਇਸੇ ਕਰਕੇ ਘਰੋਂ ਆਇਆ ਵਾਂ, ਮੈਂ ਸਬਜ਼ੀ ਵਾਲਾ ਹੀ ਆ, ਇਹ ਵੀ ਸਬਜ਼ੀ ਵਾਲਾ ਹੀ ਆ।
ਤੁਸੀਂ ਮੰਨਣਾ ਨੀ ਕੱਲ ਸਕੂਟਰੀ ਇਹਦੀ ਆਪਣੀ
ਇਸੇ ਕਰਕੇ ਮੈਂ ਘਰੋਂ ਆਇਆ ਵਾਂ ਵੀ ਮੈਂ ਚਲੋ ਉਹਨਾਂ ਨੂੰ ਕਵਾਂਗਾ ਜਾਂ ਮਾਤਾ ਰਾਣੀ ਉਹਨਾਂ 'ਤੇ ਮਿਹਰ ਕਰੇਗੀ ਵੀ ਚਲੋ ਗਰੀਬ ਬੰਦੇ ਆ, ਵੀ ਚਲੋ ਉਹਨਾਂ 'ਤੇ ਉਹਨਾਂ ਦਾ ਸੋਚੋ ਕੁਛ, ਇਹਨਾਂ ਦਾ ਘਰ ਮਾੜਾ ਮੋਟਾ ਤੁਸੀਂ ਮੀਡੀਆ ਰਾਹੀਂ ਤੁਸੀਂ ਲੋਕਾਂ ਨੂੰ ਜਾਗਰੂਕ ਕਰ ਦਿਓ।
ਇੱਕ ਗੱਲ ਕਹਿਣਾ ਚਾਹੁੰਦਾ, ਇਹ ਸਕੂਟਰੀ ਨਿਕਲਣ ਤੋਂ ਪਹਿਲਾਂ ਨਾ ਮੈਂ ਇੱਕ ਮੁੰਡਾ ਸੀ ਮੇਰਾ ਦੋਸਤ ਸੀ ਨਾਲ, ਮੇਰੇ ਨਾਲ ਬੈਠਾ, ਉਹਦੇ ਕੋਲ ਵੀ ਟਿਕਟ ਸੀ ਇੱਕ ਅਤੇ ਮੇਰੇ ਕੋਲ ਵੀ ਟਿਕਟ।
ਹਾਂਜੀ ਹਾਂਜੀ, ਦੱਸੋ।
ਮੈਂ ਮੁੰਡੇ ਨੂੰ ਪਹਿਲਾਂ ਹੀ ਕਹਿ ਰਿਹਾ ਕਿ ਆਏ ਆ ਦਿਨ ਚੜ੍ਹਦੇ ਤੋਂ ਪਹਿਲਾਂ ਸਕੂਟਰੀ, ਮੈਂ ਮੁੰਡੇ ਨੂੰ ਕਿਹਾ ਕਿ ਇਹ ਸਕੂਟਰੀ ਆਈ ਮੈਂ ਹੀ ਖੜਨੀ ਆ ਟਿਕਟ ਤੋਂ ਪਹਿਲਾਂ, ਨਿਕਲਣ ਤੋਂ ਪਹਿਲਾਂ ਹੀ, ਅਤੇ ਮੈਂ ਉੱਤੇ ਬਹਿ ਕੇ ਜਾਣਾ ਘੁੰਮਣ।
ਦਿਲ ਚ
ਅਤੇ ਉਹੀ ਗੱਲ ਹੋਈ ਆ, ਅੱਧੇ ਘੰਟਾ 10 ਮਿੰਟਾਂ ਬਾਅਦ ਮੇਰਾ ਟੋਕਨ ਨਿਕਲ ਆਇਆ।
ਮੱਥਾ ਟੇਕਣ ਗਿਆ ਕਿਤੇ ਸਕੂਟਰੀ ਲੈ ਕੇ?
ਨਹੀਂ, ਹਜੇ ਤੱਕ ਤਾਂ ਨਹੀਂ ਮੈਂ ਗਿਆ।
ਹਾਲੇ ਨੀ ਗਏ ਦੋਵੇਂ।
ਬਟਾਲੇ ਸ਼ਹਿਰ 'ਚ ਮਾਂ ਕਾਲੀ ਦੁਆਰੇ ਦਾ ਮੰਦਿਰ ਹੈ ਚੱਕਰੀ ਬਾਜ਼ਾਰ 'ਚ, ਉੱਥੇ ਜਾ ਕੇ ਨਾਲੇ ਸਕੂਟਰੀ ਦੀ ਸ਼ੋਭਾ ਕਰਕੇ ਆਣੀ ਹੈ, ਕਿੱਥੋਂ ਮਿਲੀ ਆ, ਕਿਹੜੀ ਕਲੱਬ ਨੇ ਦਿੱਤੀ ਆ।
ਇਹਨੂੰ ਮੈਂ ਕਹਿ ਰਹੀ ਚੱਲੀਏ ਕਿਦਣ। ਹਾਂਜੀ, ਨਹੀਂ ਜਾਣਾ ਵਾ। ਹਾਂਜੀ।
ਪ੍ਰਸ਼ਾਦ ਲੈ ਕੇ 101 ਰੁਪਈਆ ਖਰਚਣਾ, ਪ੍ਰਸ਼ਾਦ ਲੈ ਕੇ ਸਕੂਟਰੀ ਦਾ ਕਲੱਬ ਦੇ ਨਾਂ ਤੇ ਚੜਾ ਕੇ ਆਉਣਾ।
ਨਹੀਂ ਨਹੀਂ, ਕੋਈ ਗੱਲ ਨੀ।
ਹਾਂਜੀ ਹਾਂਜੀ, ਪ੍ਰਸ਼ਾਦ ਜ਼ਰੂਰ ਚੜ੍ਹਾਵਾਂਗੇ, ਪਰ ਇਹ ਗੱਲ ਵੀ ਮੈਂ ਮਹਾਂਮਾਈ ਦੇ ਝੂਠ ਨਹੀਂ ਮੈਂ ਬੋਲਦਾ, ਮੈਂ ਸੱਚੀ ਗੱਲ ਮੈਂ ਕਹਿਣ ਡਿਆ ਕਿ ਇਹ ਨਿਕਲਣ ਤੋਂ ਪਹਿਲਾਂ।
ਕੋਈ ਨੀ, ਮਹਾਰਾਣੀ ਨੇ ਦਿੱਤਾ, ਮਹਾਰਾਣੀ ਨੇ।